ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr Banga road ਤੇ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਬਾਹਰ ਮੌਜੂਦ ਆ, ਪਾਰਕਿੰਗ ਏਰੀਆ 'ਚ ਮੌਜੂਦ ਆ ਔਰ ਮੇਰੇ ਨਾਲ ਵੀਰ ਪਰਮਿੰਦਰ ਜੀ ਨੇ ਗੜ੍ਹਸ਼ੰਕਰ ਤੋਂ। ਅਸੀਂ ਸਾਰਿਆਂ ਨੇ ਰਲ ਕੇ ਇਹਨਾਂ ਦੀ ਮਦਦ ਕਰਨੀ ਹੈ। ਜਿਵੇਂ ਤੁਸੀਂ ਹਮੇਸ਼ਾ ਹੀ ਸਾਡੀ ਬਾਂਹ ਫੜਦੇ ਹੋ, ਮਦਦ ਕਰਦੇ ਹੋ, ਇਸੇ ਤਰੀਕੇ ਅੱਜ ਫਿਰ ਤੋਂ ਤੁਹਾਡੀ ਮਦਦ ਦੀ ਲੋੜ ਹੈ। ਬਾਈ ਪਰਮਿੰਦਰ ਹੋਣਾ ਦਾ ਮੋਟਰਸਾਈਕਲ ਇੱਥੇ ਖੜਾ ਸੀਗਾ ਔਰ ਇੱਥੋਂ ਚੱਕ ਹੋ ਗਿਆ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਕਰੀਨ ਤੇ ਨਜ਼ਰ ਆ ਰਹੀਆਂ। ਜਿਸ ਵਿਅਕਤੀ ਨੇ, ਜਿਸ ਮਾੜੇ ਅਨਸਰ ਨੇ ਇਹਨਾਂ ਦਾ ਮੋਟਰਸਾਈਕਲ ਚੱਕਿਆ, ਉਸ ਦੀ ਤਸਵੀਰ ਜਿਹੜੀ ਹੈ ਉਹ ਸੀਸੀਟੀਵੀ ਵਿੱਚ ਆ ਗਈ ਹੈ। ਤੁਹਾਡੇ ਆਂਢ ਗੁਆਂਢ 'ਚ ਬੰਦਾ ਕਿਤੇ ਰਹਿੰਦਾ ਹੈ, ਤੁਸੀਂ ਇਸ ਨੂੰ ਪਛਾਣਦੇ ਹੋ, ਤੁਹਾਡੇ ਸ਼ਹਿਰ ਦਾ, ਤੁਹਾਡੇ ਪਿੰਡ ਦਾ। ਤੁਸੀਂ ਪਰਮਿੰਦਰ ਉਹਨਾਂ ਨੂੰ ਕੰਟੈਕਟ ਕਰਨਾ, ਨੰਬਰ ਅਸੀਂ ਇਹਨਾਂ ਦਾ ਦੱਸ ਦਾਂਗੇ, ਤੁਸੀਂ ਸਾਨੂੰ ਕੰਟੈਕਟ ਕਰ ਲਿਓ ਚਾਹੇ ਪੁਲਿਸ ਨੂੰ ਕਰ ਲਿਓ। ਇੱਕ ਵਜੇ ਦੇ ਆਸ-ਪਾਸ ਮੋਟਰਸਾਈਕਲ ਚੱਕ ਹੋਇਆ, ਉਮੀਦ ਹੈ, ਲੱਗਦਾ ਹਾਲੇ ਤੱਕ ਸੌਦਾ ਨਹੀਂ ਹੋਇਆ ਹੋਣਾ। ਅਸੀਂ ਇਹ ਮੋਟਰਸਾਈਕਲ ਲੱਭਣਾ ਹੈ ਤੇ ਬਾਈ ਤੱਕ ਅੱਪੜ ਦਾ ਕਰਨਾ ਹੈ, ਤੁਹਾਡੇ ਸਾਥ ਦੀ ਲੋੜ ਹੈ। ਪਰਮਿੰਦਰ ਜੀ, ਕੀ ਕੰਮ ਕਰਨਾ ਸੀ ਇੱਥੇ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਪਰਮਿੰਦਰ ਹੈ ਜੀ ਅਤੇ ਮੈਂ ਭਾਜੀ ਸੀ ਐਮ ਐਸ ਕੰਪਨੀ 'ਚ ਕੰਮ ਕਰਦਾ ਹਾਂ ਅਤੇ ਜਿੱਦਾਂ ਏ ਟੀ ਐਮ ਦਾ ਅਤੇ ਹੋਰ ਸਾਡੇ ਕੋਲ ਕੰਮ ਹੁੰਦਾ ਆ।
ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ,
ਅਤੇ ਤਕਰੀਬਨ ਇੱਕ ਵਜੇ ਦੇ ਕਰੀਬ ਕਰੀਬ ਅੱਜ ਅਸੀਂ ਇੱਥੇ bike ਇੱਥੇ ਖੜ੍ਹਾ ਕਰਕੇ ਅਤੇ ਮੈਂ ਨਾਲ ਦੇ I D B I bank 'ਚ ਕੈਸ਼ ਜਮ੍ਹਾਂ ਕਰਾਉਣ ਗਿਆ ਸੀਗਾ।
ਕਿੰਨੀ ਦੇਰ ਲੱਗੀ ਤੁਹਾਨੂੰ ਅੰਦਰ?
ਮੈਕਸ ਟੂ ਮੈਕਸ ਦਸ ਮਿੰਟ ਲੱਗੇ ਜੀ।
ਦਸ ਮਿੰਟ 'ਚ ਕੰਮ ਹੋ ਗਿਆ। ਤੇ ਤੁਹਾਨੂੰ
ਹਾਂਜੀ, ਜਦੋਂ ਮੈਂ ਬਾਹਰ ਨਿਕਲ ਕੇ ਆਇਆ ਤਾਂ ਇੱਥੇ ਆ ਕੇ ਦੇਖਿਆ bike ਹੈ ਨਹੀਂ ਸੀ।
ਮੋਟਰਸਾਈਕਲ ਕਿਹੜਾ ਹੈ ਜੀ?
ਸਪਲੈਂਡਰ ਮੋਟਰਸਾਈਕਲ ਆ ਜੀ, ਸਿਲਵਰ ਕਲਰ ਦਾ, ਮਾਡਲ ਦੋ ਹਜ਼ਾਰ ਸਤਾਰਾਂ ਜੀ।
ਕੋਈ ਮਾਡਲ ਤੁਹਾਡੇ ਨਾਲ ਹੈ?
ਮੇਰੇ ਬ੍ਰਦਰ ਦੇ ਨਾਂ 'ਤੇ, ਨਰਿੰਦਰ ਸਹਿਜਲ ਦੇ ਨਾਂ 'ਤੇ।
ਆ ਆਰ ਸੀ ਵਿੱਚ ਹੈ?
ਹਾਂਜੀ, ਆਰ ਸੀ 'ਚ ਹੈ ਜੀ।
ਤੇ ਨੰਬਰ ਕਿੰਨਾ ਮੋਟਰਸਾਈਕਲ ਦਾ?
ਪੀ ਬੀ ਜ਼ੀਰੋ ਸੱਤ ਬੀ ਜੇ ਛੱਬੀ ਤੇਤੀ, ਪੀ ਬੀ ਜ਼ੀਰੋ ਸੱਤ ਬੀ ਜੇ ਛੱਬੀ ਤੇਤੀ
ਇੱਕ ਵਾਰੀ ਫੇਰ ਦੱਸ ਦਿਓ, ਆਪਣਾ ਫੋਨ ਨੰਬਰ ਵੀ ਦੱਸ ਦਿਓ।
ਜੀ। ਮੇਰਾ ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਛਿਆਲੀ ਛੱਬੀ ਪੱਚੀ ਛਿਹੱਤਰ, ਛੱਬੀ ਪੱਚੀ ਛਿਹੱਤਰ।
ਇਕਿਆਸੀ ਛਿਆਲੀ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰ ਦਿੰਦਾ ਕਿ ਅਸੀਂ ਹਮੇਸ਼ਾ ਹੀ ਆਪਣੇ ਚੈਨਲ ਤੇ ਕਹੀਦਾ ਕਿ ਜਿਹੜਾ ਮਦਦ ਕਰਦਾ, ਉਹ ਤਾਂ ਮਦਦ ਦਾ ਅਸੀਂ ਪੈਸਿਆਂ ਵਿੱਚ ਜਿਹੜਾ ਆ ਉਹਨੂੰ ਬੈਕ ਨਹੀਂ ਕਰ ਸਕਦੇ, ਪੇ ਬੈਕ ਨਹੀਂ ਕਰ ਸਕਦੇ, ਪਰ ਫਿਰ ਵੀ ਜਿਹੜਾ ਪਰਮਿੰਦਰ ਬਾਈ ਦੀ ਮਦਦ ਕਰੂਗਾ, ਪੀਬੀ ਬੱਤੀ Nawanshahr ਚੈਨਲ ਵੱਲੋਂ ਉਹਦੀ ਗੁਪਤ ਜਿਹੜਾ ਇਨਾਮ ਦਿੱਤਾ ਜਾਊਗਾ। ਪਰ ਆਪਾਂ ਵੀਰ ਦੀ ਮਦਦ ਕਰਨੀ ਹੈ, ਆਪਾਂ ਹਰ ਹੀਲੇ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਔਰ ਕਬਾੜੀਆਂ, ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨਣਾ ਚਾਹੁੰਦਾ, ਬੜੀ ਵਾਰ ਆਪਾਂ ਗੱਲ ਕੀਤੀ ਹੈ ਕਿ ਕਬਾੜੀਆਂ ਕੋਲ ਹੀ ਇਹ ਜਾ ਕੇ ਵੇਚਦੇ ਆ ਔਰ ਗੜ੍ਹਸ਼ੰਕਰ ਏਰੀਏ ਸ਼ਾਇਦ ਥੋੜੀ ਭਰਮਾਰ ਆ, ਤਾਂ ਤੁਸੀਂ ਆਪਣੇ ਆਲਾ ਦੁਆਲਾ ਜ਼ਰੂਰ ਚੈੱਕ ਆਊਟ ਕਰਿਓ, ਵੀਰ ਉਹਨਾਂ ਦੀ ਮਦਦ ਕਰਨੀ ਹੈ। ਨੰਬਰ ਇੱਕ ਵਾਰੀ ਫਿਰ ਜਿਹੜਾ ਮੋਟਰਸਾਈਕਲ ਦਾ ਪੁੱਛ ਰਹੇ ਨੇ, ਮੋਟਰਸਾਈਕਲ ਨੰਬਰ ਦੱਸ ਦਿਓ ਜੀ,
ਮੋਟਰਸਾਈਕਲ ਦਾ ਨੰਬਰ ਹੈਗਾ ਜੀ ਪੀ ਬੀ ਜ਼ੀਰੋ ਸੱਤ ਬੀ ਜੇ ਛੱਬੀ ਤੇਤੀ।
ਆਪਣਾ ਫੋਨ ਨੰਬਰ ਫੇਰ ਦੱਸ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਛਿਆਲੀ ਛੱਬੀ ਪੱਚੀ ਛਿਹੱਤਰ।
ਹਾਂ, ਤਾਂ ਤੁਸੀਂ ਇਹਨਾਂ ਦਾ ਫੋਨ ਨੰਬਰ ਸੁਣ ਲਿਆ, ਮੋਟਰਸਾਈਕਲ ਦਾ ਨੰਬਰ ਸੁਣ ਲਿਆ, ਤਾਂ ਫੋਨ ਨੰਬਰ ਜਿਹੜਾ ਉਹ ਵੀ ਕੈਪਸ਼ਨ ਵਿੱਚ ਪਾ ਦਾਂਗੇ। ਪਰ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਦੀ ਮਦਦ ਕਰੀਏ, ਕਿਉਂਕਿ ਹਾਲੇ ਤੱਕ ਮੋਟਰਸਾਈਕਲ ਦਾ ਸੌਦਾ ਨਹੀਂ ਹੋਇਆ ਹੋਣਾ। ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕਰਾ ਦਿੱਤੀ ਹੈ। ਤਸਵੀਰ ਇੱਕ ਵਾਰੀ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਸ ਵਿਅਕਤੀ ਨੇ ਇੱਥੋਂ ਮੋਟਰਸਾਈਕਲ ਚੱਕਿਆ ਉਹਦੀ ਤਸਵੀਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੋਣੀ ਹੈ।
ਇਹ ਬੰਦਾ ਤੁਹਾਡੇ ਮਹੱਲੇ ਦਾ ਹੈ, ਤੁਹਾਡੇ ਪਿੰਡ ਦਾ ਹੈ, ਤੁਹਾਡੇ ਸ਼ਹਿਰ ਦਾ ਹੈ, ਜਾਂ ਤੁਸੀਂ ਇਹਨੂੰ ਜਾਣਦੇ ਆ, ਜ਼ਰੂਰ ਬਾਈ ਹੁਣਾਂ ਦਾ ਸੰਪਰਕ ਕਰ ਲਿਓ। ਉਮੀਦ ਕਰਦੇ ਹਾਂ ਕਿ ਇਹਨਾਂ ਦਾ ਮੋਟਰਸਾਈਕਲ ਅੱਜ ਸ਼ਾਮ ਤੱਕ ਇਹਨਾਂ ਨੂੰ ਵਾਪਸ ਮਿਲ ਜਾਏਗਾ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਠੀਕ ਹੈ।